ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਸੂਟ ਦਿਖਾਉਣੇ। ਆਪਣਾ ਫਸਟ ਸੂਟ ਰਹੇਗਾ, ਬਹੁਤ ਸੋਹਣਾ ਲਾਈਟ ਜਿਹਾ ਡਿਸੈਂਟ ਜਿਹਾ ਕਲਰ ਹੋਏਗਾ। ਇਹ ਹੋਏਗਾ ਪਿਓਰ ਪਸ਼ਮੀਨੇ ਤੇ, ਠੀਕ ਹੈ ਜੀ। ਆਪਾਂ ਮੋਸਟਲੀ ਤੁਹਾਨੂੰ ਸੂਟ ਜਿਹੜੇ ਪਸ਼ਮੀਨੇ ਤੇ ਦਿਖਾਵਾਂਗੇ, ਕਿਉਂਕਿ ਪਸ਼ਮੀਨੇ ਦਾ ਜਿਹੜਾ ਫੈਬਰਿਕ ਹੈ ਟਰੈਂਡਿੰਗ 'ਚ ਚੱਲ ਰਿਹਾ ਤੇ ਅੱਜ ਕੱਲ੍ਹ ਸਾਰੇ ਪਸ਼ਮੀਨੇ ਦਾ ਫੈਬਰਿਕ ਹੀ ਵੇਅਰ ਕਰਨਾ ਪਸੰਦ ਕਰਦੇ ਆ। ਬਹੁਤ ਸੋਹਣੇ ਪ੍ਰਿੰਟ ਆ, ਬਹੁਤ ਸੋਹਣੇ ਡਿਸੈਂਟ ਜਿਹੇ ਬੁਟੀਕ ਸਟਾਈਲ ਸੂਟ ਆ, ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਨਾਲ ਇਹਨਾਂ ਦੇ ਸ਼ਾਲ ਹੋਣਗੇ, ਉਹ ਵੀ ਪਸ਼ਮੀਨੇ ਦੇ ਹੋਣਗੇ। ਪ੍ਰਾਈਸ ਵੀ ਬਹੁਤ ਜੈਨੂਇਨ ਹੈ। ਆਪਣਾ ਫੈਬਰਿਕ ਬਹੁਤ ਅੱਛਾ ਰਹੇਗਾ, ਫੈਬਰਿਕ ਦੀ ਕੁਆਲਿਟੀ ਬਹੁਤ ਅੱਛੀ ਹੋਏਗੀ, ਗਰੰਟੀ ਹੋਏਗੀ ਕਿ ਫੈਬਰਿਕ ਬਹੁਤ ਹੀ ਅੱਛਾ ਹੋਏਗਾ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਕਿਤੇ ਵੀ ਬੈਠੇ ਹੋ ਸੂਟ ਮੰਗਾ ਸਕਦੇ ਹੋ। ਸਭ ਤੋਂ ਸਪੈਸ਼ਲ ਕੁਆਲਿਟੀ ਕੀ ਹੈ ਇਸ ਵਿੱਚ, ਬੈਨੀਫਿਟ ਭੈਣਾਂ ਦੇ ਲਈ ਕੀ ਆ ਕਿ ਆਪਾਂ ਡਿਸਕਾਊਂਟ ਦਿੱਤਾ ਹੋਇਆ ਹੈ ਸਪੈਸ਼ਲੀ ਕਿਹਦੇ 'ਤੇ ਕਿ ਆਲ ਓਵਰ ਪੰਜਾਬ ਜਿਹੜੀ ਆਪਣੀ ਸ਼ਿਪਿੰਗ ਫ੍ਰੀ ਰਹੇਗੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਦਿਓ। ਤੁਸੀਂ ਆਲ ਓਵਰ ਪੰਜਾਬ ਕਿਤੇ ਵੀ ਆ ਬੈਠੇ ਆ ਤਾਂ ਤੁਸੀਂ ਆਪਣਾ ਜਿਹੜਾ ਆਰਡਰ ਆ ਇਹ ਇਸੇ ਪ੍ਰਾਈਸ 'ਤੇ ਲੈ ਸਕਦੇ ਆ। ਇਸ ਦੇ ਵਿੱਚ ਤੁਹਾਨੂੰ ਅਲੱਗ ਤੋਂ ਸ਼ਿਪਿੰਗ ਚਾਰਜਿਸ ਦੇ ਜਿਹੜੇ ਪੇਮੈਂਟ ਕਰਨ ਦੀ ਜ਼ਰੂਰਤ ਨਹੀਂ ਪਏਗੀ, ਅਲੱਗ ਤੋਂ ਕੋਈ ਵੀ ਪੇ ਕਰਨ ਦੀ ਨਹੀਂ ਲੋੜ ਪਏਗੀ। ਸ਼ਿਪਿੰਗ ਚਾਰਜਿਸ ਕੋਈ ਨਹੀਂ ਹੋਏਗਾ, ਸ਼ਿਪਿੰਗ ਫ੍ਰੀ ਰਹੇਗੀ ਆਲ ਓਵਰ ਪੰਜਾਬ। ਜਿਹੜੇ ਵੀ ਭੈਣਾਂ ਨੂੰ ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਸੂਟ ਆਪਣਾ ਬੁੱਕ ਕਰ ਸਕਦੇ ਹੋ। ਬਾਕੀ ਅਗਰ ਤੁਸੀਂ 5 ਸੂਟ ਤੋਂ ਜ਼ਿਆਦਾ ਬੁੱਕ ਕਰਦੇ ਹੋ ਸੂਟ, ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੇਗਾ, ਠੀਕ ਹੈ ਜੀ। ਬਾਕੀ ਆਪਣਾ ਜਲਦੀ ਤੋਂ ਜਲਦੀ ਜਿਹੜਾ ਸਕਰੀਨਸ਼ਾਟ ਭੇਜੋ ਤੇ ਆਰਡਰ ਬੁੱਕ ਕਰੀ ਚਲੋ। ਅਗਰ ਕੋਈ ਵੀ ਤੁਸੀਂ 5 ਸੂਟ ਤੋਂ ਜ਼ਿਆਦਾ ਆਰਡਰ ਕਰਦੇ ਹੋ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਮਿਲੇਗਾ। ਬਾਕੀ ਜੀ ਇਹਨਾਂ ਵਿੱਚ ਦੇਖੀ ਚੱਲੋ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਬਹੁਤ ਸੋਹਣੇ ਆ, ਦੇਖ ਸਕਦੇ ਆ। ਲਾਈਟ ਜਿਹੇ ਬਿਸਕੁਟੀ ਜਿਹਾ ਜਿਹੜਾ ਸੀਗਾ, ਬਹੁਤ ਹੀ ਸੋਹਣਾ ਕੰਟਰਾਸਟ ਬਣਿਆ ਤੇ ਬਹੁਤ ਸੋਹਣੇ ਪਸ਼ਮੀਨੇ ਦੇ ਸੂਟ ਆ, ਨਾਲ ਪਸ਼ਮੀਨੇ ਦੇ ਸ਼ਾਲ ਰਹਿਣ ਵਾਲੇ ਆ। ਬਾਕੀ ਅਗਰ ਤੁਸੀਂ ਆਪਣੇ ਕੋਲੋਂ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਇਹ ਬੁਟੀਕ ਸਟਾਈਲ ਬਹੁਤ ਸੋਹਣੇ ਸੂਟ ਰਹਿਣ ਵਾਲੇ ਆ, ਜਿਹੜੇ ਕਿ ਭੈਣਾਂ ਅੱਜ ਕੱਲ੍ਹ ਵੇਅਰ ਕਰਦੀਆਂ। ਬਹੁਤ ਹੀ ਡਿਸੈਂਟ ਜਿਹੇ ਕਲਰ ਹੈ, ਠੀਕ ਹੈ ਜੀ। ਨਾਲ ਬਾਜ਼ੂ 'ਤੇ ਵੀ ਇੱਦਾਂ ਬੁਟੀਕ ਸਟਾਈਲ ਬਣਿਆ ਹੁੰਦਾ, ਬਹੁਤ ਸੋਹਣੇ ਬਣੇ ਹੁੰਦੇ ਆ। ਜਦੋਂ ਇਹ ਸੂਟ ਸਟਿਚ ਹੋਣਗੇ, ਰੈਡੀ ਹੋਣਗੇ, ਤਾਂ ਬਹੁਤ ਸੋਹਣੇ ਲੱਗਣਗੇ। ਨੈਕਸਟ ਇਹ ਬਾਂਧਨੀ 'ਤੇ ਆਪਣਾ ਸੂਟ ਰੈਡੀ ਕੀਤਾ ਹੈ ਆਪਾਂ, ਜਿੱਥੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਆ। ਔਰਗੈਂਜ਼ਾ ਦਾ ਫੈਬਰਿਕ ਰਹੇਗਾ, ਠੀਕ ਹੈ ਜੀ। ਬਹੁਤ ਸੋਹਣਾ ਘੇਰੇ 'ਤੇ ਨੈਕ ਡਿਜ਼ਾਈਨ ਕੀਤਾ, ਘੇਰਾ ਬਣਿਆ ਹੋਇਆ ਤੇ ਨਾਲ ਜਿਹੜਾ ਬਾਟਮ 'ਤੇ ਵੀ ਵਰਕ ਕੀਤਾ ਹੈ ਤੇ ਨਾਲ ਦੁਪੱਟਾ ਵੀ ਆਪਣਾ ਔਰਗੈਂਜ਼ਾ ਦਾ ਰਹੇਗਾ। ਇਹਨਾਂ ਵਿੱਚ ਦੋਨੇ ਡਿਜ਼ਾਈਨ, ਦੋ ਡਿਜ਼ਾਈਨ ਹੋਣਗੇ, ਇਹਨਾਂ ਵਿੱਚ ਚਾਰ ਚਾਰ ਕਲਰ ਹੋਣਗੇ। ਤੁਸੀਂ ਚੈੱਕ ਕਰ ਸਕਦੇ ਹੋ, ਜਿਹੜਾ ਤੁਹਾਨੂੰ ਡਿਜ਼ਾਈਨ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰੋ। ਇਹਨਾਂ ਦਾ ਫੈਬਰਿਕ ਔਰਗੈਂਜ਼ਾ ਰਹੇਗਾ ਜੀ।
ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਆਪਣੇ ਕੋਲ ਇਹ ਸੂਟ ਹੈ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਪਣਾ ਆਰਡਰ ਬੁੱਕ ਕਰੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਨੈਕਸਟ ਲਾਸਟ ਵਾਲੇ ਬੰਦਨੀ ਤੇ ਜਿਹੜੇ ਹੋਣਗੇ, ਇਹਨਾਂ ਤੇ ਦੋ ਕਲਰ ਹੋਣਗੇ, ਠੀਕ ਹੈ ਜੀ, ਦੋ ਡਿਜ਼ਾਈਨ ਹੋਣਗੇ, ਨਾਲ ਬਾਟਮ ਤੇ ਵੀ ਵਰਕ ਹੋਏਗਾ, ਨਾਲ ਦੁਪੱਟੇ ਵੀ ਔਰਗੈਂਜ਼ਾ ਤੇ ਰਹਿਣ ਵਾਲੇ ਆ ਜੀ।